ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਹੈ, ਜਿਸ ਤਰ੍ਹਾਂ ਬਰੋਟਾ ਬਣਾਇਆ ਹੋਇਆ, ਇਸ ਤਰ੍ਹਾਂ ਉਹ ਬਰੋਟੇ ਦੇ ਉੱਪਰ ਜਾਂ ਕੁਛ ਵੀ ਆ ਉਹਦੇ ਵਿੱਚ ਦੱਸਿਆ ਹੀ ਕਾਣਾ ਕੁੱਦੂ ਹੁੰਦਾ। ਇੱਕ ਆ ਚੋਰ ਕਰਕੇ ਆ ਇਹਨੇ ਆ ਜਿਹੜਾ ਪੁੱਠਾ ਲਮਕਾਇਆ, ਉਹ ਚੋਰ ਦੀ ਬਣਾਣੇ ਚੁਰਾ ਕੇ ਲੈ ਜਾਂਦਾ ਸੀ, ਉਹਦੀ ਉਸੇ ਤਰ੍ਹਾਂ ਵੀ ਸਜ਼ਾ ਦਿੱਤੀ ਹੋਈ ਆ। ਮਤਲਬ ਕਿ ਚਿੱਤਰਕਾਰੀ ਦੇ ਵਿੱਚ ਕੀ ਕੀਤਾ ਗਿਆ, ਇਹਨਾਂ ਨੇ ਸਾਰਾ ਕੁਝ ਪੇਸ਼ ਕੀਤਾ ਗਿਆ, ਜੋ ਵੀ ਜਿਵੇਂ ਮਤਲਬ ਅਹ ਦਰਸਾਉਂਦਾ ਉਹ ਚੀਜ਼ਾਂ ਨੂੰ, ਜੋ ਜੋ ਚੀਜ਼ਾਂ ਹੁੰਦੀਆਂ ਸੀ ਉਸ ਟਾਈਮ ਜਾਂ ਜਿਵੇਂ ਵੀ ਹਨਾ, ਉਸੇ ਤਰ੍ਹਾਂ ਚਿੱਤਰਕਾਰੀ ਦੇ ਵਿੱਚ ਦਰਸਾਇਆ ਗਿਆ।
ਲਈ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ ਦੋ ਸਿਖਰ ਦਵਾਰੇ ਖੜੀਆਂ। ਖੋਲ mata ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਰੈਣ ਸਾਡੇ ਆ। ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ।
ਸੋ ਜਿਵੇਂ ਕਿ ਸ਼ਰਾਧਾਂ ਤੋਂ ਬਾਅਦ ਸਾਂਝੀ mata ਦੀ pooja ਕੀਤੀ ਜਾਂਦੀ ਹੈ, ਬਾਈ ਬਾਈ ਲੱਖੇ ਘਰੇ ਅੱਜ pooja ਕੀਤੀ ਜਿਹੜੀ ਨੂੰ ਸਾਂਝੀ mata ਦੇ ਆਪਾਂ ਇਤਿਹਾਸ ਬਾਰੇ ਪੁੱਛਾਂਗੇ। ਸਭ ਤੋਂ ਪਹਿਲਾਂ ਬਈ ਆਹ ਦਿਖਾ, ਜਿਹੜੀ ਆਹ ਕਲਾਕਾਰੀ ਬਣਾਈ ਹੋਈ ਆ, ਇਹ ਕਾਹਦੇ ਨਾਲ ਬਣਾਈ ਤੁਸੀਂ?
ਇਹ ਵੀਰੇ ਜੀ ਆਪਾਂ ਜਿਹੜੀ ਅਮ, ਅਹ, ਨਹਿਰਾਂ ਦੇ ਵਿੱਚ ਮਿੱਟੀ ਨਹੀਂ ਆਉਂਦੀ ਲਾਲ ਰੰਗ ਦੀ, ਉਹ ਲੈ ਕੇ ਆਉਣੀ ਪੈਂਦੀ ਆ ਤੇ ਫਿਰ ਉਹਨਾਂ ਨੂੰ ਛਾਣਨਾ ਪੈਂਦਾ, ਸੁਕਾਉਣਾ ਪੈਂਦਾ, ਫਿਰ ਛਾਣਨੀ ਨਾਲ ਛਾਣਨਾ ਪੈਂਦਾ।
ਅੱਛਾ ਜੀ, ਜੀ ਜੀ ਜੀ
ਇਹ ਤੋਂ ਬਾਅਦ ਵਿੱਚ ਫਿਰ ਗੁੰਨ ਕੇ ਫਿਰ ਇਹ ਛੋਟੇ ਛੋਟੀਆਂ ਮਤਲਬ ਕਿ ਆਪਾਂ ਚੀਜ਼ਾਂ ਬਣਾਉਣੀਆਂ ਪੈਂਦੀਆਂ ਜਿਹੜੀਆਂ mata ਦੀਆਂ ਜੋ ਵੀ ਆ।
ਜੀ। ਜਿਹੜੇ ਆ ਤੁਸੀਂ ਆ ਬਣਾਏ ਆ ਜੀ, ਇਹ ਕਾਹਦੇ ਨਾਲ ਬਣਾਏ ਆ, ਕਲਰ ਕਿਵੇਂ?
ਹਾਂਜੀ, ਇਹ ਵੀਰੇ ਪਹਿਲਾਂ ਤਾਂ ਮਿੱਟੀ ਨਾਲ ਬਣਾਏ ਆ, ਇਹ ਤੋਂ ਬਾਅਦ ਵਿੱਚ ਇਹਦੇ ਕਲਰ ਭਰਿਆ, ਫਿਰ ਇਹਦੇ ਵਿੱਚ ਸਿੱਪੀਆਂ ਲਾਈਆਂ।
ਜੀ ਜੀ। ਤੇ ਟਾਈਮ ਬਹੁਤ ਲੱਗ ਗਿਆ ਉਹ ਤੁਹਾਨੂੰ?
ਸਿੱਪੀ, ਹਾਂਜੀ, ਟਾਈਮ ਬਹੁਤ ਲੱਗ ਗਿਆ ਵੀਰੇ, ਲੱਗ ਗਿਆ ਸਾਨੂੰ ਦੋ ਤਿੰਨ ਮਹੀਨੇ ਹੋ ਗਏ।
ਕਿੰਨਾ ਟਾਈਮ ਲੱਗ ਗਿਆ? ਤਿੰਨ ਮਹੀਨੇ ਹੋ ਗਏ ਇੰਨੇ ਟਾਈਮ ਤੋਂ
ਹਾਂਜੀ ਹਾਂਜੀ, ਕਿਉਂਕਿ ਐ ਨਾ ਬਹੁਤ ਜ਼ਿਆਦਾ ਬਰੀਕੀ ਹੈ ਨਾ, ਇਹ ਹੌਲੀ ਹੌਲੀ ਬਣਾਉਣਾ ਪੈਂਦਾ।
ਜੀ। ਕਲੋਜ਼ ਤੋਂ ਬਣਾਈ, ਦਿਖਾਈ ਵੀਰੇ ਉਧਰ ਵੀ ਸਾਹਮਣੇ। ਤੇ ਉਹ ਕੀ ਬਣਾਇਆ ਹੋਇਆ ਪਰਲੀ ਸਾਈਡ? ਉਹ ਕੀ
ਇੱਕ ਤਾਂ ਵੀਰੇ ਉਹ ਤਾਰਾ ਏ, ਉਹਦੇ ਬਰੋਟਾ ਏ ਵੀਰੇ।
ਉਧਰ ਉਧਰ? ਅੱਛਾ, ਬਰੋਟਾ ਹੈ, ਠੀਕ ਹੈ ਜੀ ਜੀ
ਹਾਂਜੀ, ਫਿਰ ਇਹ ਉੱਪਰ ਤਾਰਾ ਆ ਗਿਆ, ਫਿਰ ਉਹ ਚੰਦ ਆ ਗਿਆ, ਠੀਕ ਹੈ ਨਾ, ਇੱਕ ਚੰਬਾ ਆ ਗਿਆ, ਜਿੱਦਾਂ ਕਿ ਆ ਮੋਰ ਆ ਗਿਆ, ਤੇ ਇੱਕ ਆਹ ਆਪਣਾ ਚਿੜੀਆਂ ਦੀ ਡਾਰ ਆ ਗਈ, ਤੇ ਇਹਨੂੰ ਆਹ ਦੋ mata ਸਾਂਝੀਆਂ, ਇਹ ਦੋਨੇ ਸਕੀਆਂ ਭੈਣਾਂ।
ਜੀ ਜੀ ਜੀ। ਇੱਧਰ ਕਰ ਮਾਰੀ।
ਹਾਂਜੀ, ਤੇ ਆਹ ਜਿਹੜਾ ਵਿਚਾਲੇ ਆ ਇਹ, ਇਹਨੂੰ ਕਾਣਾ ਘੁੱਦੂ ਕਹਿੰਦੇ ਆ, ਇਹ ਇਹ ਉਲਟੀ ਲਾਇਆ ਜਾਂਦਾ।
ਅੱਛਾ ਸੱਚ। ਤੇ ਆਪ ਤੇ ਉਹ ਪੁੱਠਾ ਕਿਉਂ ਹੁੰਦਾ ਇਹ?
ਇਹ ਬਸ ਏਦਾਂ ਹੀ ਵੀਰੇ, ਏਦਾਂ।
ਆਈ ਆ ਬਸ ਇਹ, ਇਹਦਾ ਹਿਸਾਬ ਕਿਤਾਬ ਜਿਹਾ ਪਤਾ ਨਹੀਂ ਲੱਗਿਆ।
ਹਾਂਜੀ, ਆਈ ਹੁੰਦਾ ਗਾ। ਹਾਂਜੀ ਹਾਂਜੀ, ਤੇ ਆਹ ਆਪਣਾ ਸੂਰਜ ਆ ਗਿਆ।
ਆਹ ਸੂਰਜ ਆ ਗਿਆ।
ਹਾਂਜੀ
ਤੇ ਆਹ ਆਹ ਕੀ ਬਣਾਇਆ ਹੋਇਆ? ਸ਼ਸਤਰ ਕੀ ਆ ਇਹ?
ਹਾਂਜੀ ਹਾਂਜੀ, ਇਹ ਤਾਂ ਵੈਸੇ ਜਿੱਦਾਂ ਕਿ ਗੇਟ ਆ ਗਿਆ ਨਾ ਸਾਂਝੀ ਦਾ।
ਅੱਛਾ, ਗੇਟ ਬਣਾਇਆ ਹੋਇਆ ਤੁਸੀਂ, ਗੇਟ ਪ੍ਰੋਪਰ ਮਤਲਬ।
ਹਾਂਜੀ, ਇਹ ਗੇਟ ਬਣਾਇਆ ਹੋਇਆਗਾ। ਇਹ ਆਪਣੀ ਡਿਜ਼ਾਈਨਿੰਗ ਜੋ ਮਰਜ਼ੀ ਆਪਣੇ ਮਨੋਂ ਲਾ ਸਕਦੇ ਆ ਆਪਾਂ, ਜਿੱਦਾਂ ਵੀ ਮਰਜ਼ੀ ਬਣਾ ਸਕਦੇ ਆ।
ਹਾਂ ਜੀ ਜੀ।
ਬਾਕੀ ਆਪਦੇ ਮਨੋਂ ਕਰ ਲਓ, ਜੋ ਵੀ ਆਪਣੀ ਸ਼ਰਧਾ ਹੈ ਉਹ ਬਣਾ ਸਕਦੇ ਆ।
ਤੇ ਤੁਸੀਂ ਸਿੱਖਿਆ ਕਿਤੋਂ ਕਿ ਮਤਲਬ ਕਿ ਆਪਦੇ ਆਪ ਹੀ ਬਣਾਉਣਾ ਜਾਂ ਕਿਸੇ ਸਕਾਇ?
ਹਾਂਜੀ, ਪਹਿਲਾਂ ਨਾ ਮੇਰੇ ਪਹਿਲਾਂ ਮੇਰੇ ਚਾਚਾ ਜੀ ਇੱਧਰਲੀ ਸਾਈਡ ਮੇਰੀਆਂ ਲਾਉਂਦੇ ਸੀਗੇ, ਤੇ ਫਿਰ ਉਹਨਾਂ ਨੇ ਪਹਿਲਾਂ ਉਹਨਾਂ ਦੀਆਂ ਪੰਜ ਸਾਂਝੀਆਂ ਹੋ ਗਈਆਂ ਸੀਗੀਆਂ ਕੰਪਲੀਟ।
ਜੀ ਜੀ
ਫਿਰ ਮੈਂ ਆਪਦੇ ਬ੍ਰਦਰ ਦੀ ਮੈਰਿਜ ਲਈ ਸੁੱਖਿਆ ਸੀਗਾ ਕਿ ਵੀ ਮੇਰਾ ਬ੍ਰਦਰ ਦੀ ਮੈਰਿਜ ਹੋ ਜਾਵੇ, ਤੇ ਫਿਰ ਇਹ ਤੋਂ ਬਾਅਦ ਵਿੱਚ ਮੈਂ ਪੰਜ ਸਾਂਝੀਆਂ ਲਾਵਾਂ, ਤਾਂ ਕਰਕੇ।
ਜੀ ਜੀ ਜੀ। ਉਹ ਸੁੱਖ ਮਤਲਬ ਕਿ ਪੂਰੀ ਹੁੰਦੀ ਜੋ ਵੀ ਸੁੱਖ ਦੇ ਤੁਸੀਂ।
ਹਾਂਜੀ, ਸੁੱਖ ਪੂਰੀ ਹੁੰਦੀ ਆ। ਤੇ ਮੇਰੇ ਬ੍ਰਦਰ ਦੀ ਮੈਰਿਜ ਹੋ ਗਈ, ਹੁਣ ਗੁੜੀਆ ਵੀ ਆ, ਤੇ ਹੁਣ ਆਪਾਂ ਸਾਂਝੀ ਮਤਲਬ ਪਹਿਲੀ ਸਾਂਝੀ ਆਪਣੇ ਘਰੇ ਆ, ਤੇ ਇਹ ਤੋਂ ਬਾਅਦ ਚਾਰ ਸਾਂਝੀਆਂ ਆਪਾਂ ਕੰਪਲੀਟ ਕਰਾਂਗੇ।
ਜੀ ਜੀ। ਸੁੱਖ ਪੂਰੀ ਹੋਣ ਤੋਂ ਬਾਅਦ ਤੁਸੀਂ ਇਹ ਜੋ ਮੰਗਦੇ ਹੋ ਸੁੱਖ ਨਾਲ।
ਹਾਂਜੀ ਹਾਂਜੀ, ਸੁੱਖ। ਹਾਂਜੀ ਹਾਂਜੀ।
ਭੈਣੇ ਤੁਸੀਂ ਸਾਰੀ ਇਕੱਲਿਆਂ ਨੇ ਬਣਾਈ ਆ, ਕੋਈ ਨਾਲ ਤੁਹਾਡੀ ਹੈਲਪ ਕੀਤੀ ਕਿਸੇ ਨੇ?
ਨਹੀਂ ਨਹੀਂ, ਮੇਰੀਆਂ ਕਜ਼ਨ ਸਿਸਟਰ ਹੈਗੀਆਂ ਗੀਆਂ, ਅਸੀਂ ਰਲ ਮਿਲ ਕੇ ਬਣਾਈ ਆ।
ਵੀ ਅੱਜ ਤੋਂ ਸਾਡੇ ਨਰਾਤੇ ਸਟਾਰਟ ਆ।
ਜੀ।
ਇਹ ਤੋਂ ਬਾਅਦ ਵਿੱਚ ਦੁਸਹਿਰੇ ਵਾਲੇ ਦਿਨ ਮਤਲਬ ਕਿ ਆਪਾਂ ਜਿੱਦਾਂ ਸਾਫ਼ ਪਾਣੀ ਹੋਵੇ ਜਿੱਥੇ ਵੀ, ਤੇ ਉਸ ਦਿਨ ਆਪਾਂ ਸਵੇਰ ਚਾਰ ਵਜੇ ਮਾਰਨਿੰਗ ਉੱਠ ਕੇ ਆਰਤੀ ਕਰਕੇ ਫਿਰ ਆਪਾਂ ਤਾਰ ਕੇ ਆਣੀ ਆ।
ਜੀ
ਨਾਲੇ ਆਪਾਂ ਆਪਣੀ ਖੇਤੀ ਬੀਜਦੇ ਆ।
ਜੀ।
ਹਾਂਜੀ, ਇਹ ਖੇਤੀ ਹੁੰਦੀ ਆ ਤੇ ਬਾਕੀ ਜੋਤ ਲੱਗਦੀ ਆ ਤੇ ਜੋ ਬਾਕੀ ਆਪਦੀ ਸ਼ਰਧਾ ਹੈ ਤੇ ਬਾਕੀ ਖਿਲ ਜੋ ਆਪਣੀ ਸ਼ਰਧਾ ਹੈ ਉਹ ਪ੍ਰਸ਼ਾਦ ਵਗੈਰਾ ਜੋ ਵੀ ਆਪਾਂ ਦੇ ਸਕਦੇ ਆ, ਜੋ ਵੀ ਸ਼ਰਧਾ ਜਿਵੇਂ ਤਾਂ ਹੋ ਗਈ, ਜਿੱਦਾਂ ਵੀ ਆ ਵੀ ਕੋਈ ਵੀ ਆਪਾਂ ਆਪਦਾ ਮਤਲਬ ਕਿ ਸ਼ਰਧਾ ਨਾਲ ਆਪਾਂ ਦੇ ਸਕਦੇ ਆ।
ਤੇ ਜੋ ਵੀ ਦੇਣਾ ਹੈ ਜੀ।
ਤਾਂ ਕਿ ਆਪਾਂ ਸ਼ਾਮ ਨੂੰ mata ਦੀ ਆਰਤੀ ਕਰਨੀ ਆ ਕਿ ਵੀ ਜਿੱਦਾਂ ਆਪਾਂ ਜਿਵੇਂ ਵਿਆਹ ਵਾਲਾ ਪ੍ਰੋਗਰਾਮ ਇਦਾਂ ਸਾਰਾ ਉਹ ਮਤਲਬ ਕਿ ਕਰਨਾ ਹੁੰਦਾ, ਘਰੇ ਗੀਤ ਗਾਏ ਜਾਂਦੇ ਆ ਕਿ ਇੱਥੇ ਮਤਲਬ ਘਰੇ ਸਾਰੇ ਘਰਾਂ 'ਚ ਸੱਦੇ ਦਿੱਤੇ ਜਾਂਦੇ ਆ।
ਤੁਸੀਂ ਪਤਾ ਨਹੀਂ ਹੈ ਜੀ। ਜੀ
ਫਿਰ ਉਹ ਇਹ mata ਸਾਰਿਆਂ ਦੀ ਸਾਂਝੀ ਹੈ ਕਿ ਵੀ ਇਹ ਸਾਰੇ ਵੀ ਕੋਈ ਵੀ ਆ ਸਕਦਾ ਇੱਥੇ ਵੀ, ਸਾਂਝੀ ਆ ਸਭ ਦੀ ਇਹ।
ਜੀ ਜੀ
ਹਾਂਜੀ, ਤੇ ਜਿੱਦਾਂ ਮੰਨ ਕੇ ਚਲੋ ਵੀ ਇਸ ਟਾਈਮ ਆਪਾਂ ਗੀਤ ਗਾਉਣੇ ਆ, ਗੀਤ ਗਾਉਣ ਤੋਂ ਬਾਅਦ ਆਰਤੀ ਹੋਊਗੀ।
ਜੀ। ਚਲੋ ਹਾਂਜੀ, ਠੀਕ ਠੀਕ, ਸ਼ੁਰੂ ਕਰੋ ਗੀਤ ਫਿਰ।
ਹਾਂਜੀ, ਫਿਰ ਪ੍ਰਸ਼ਾਦ।
ਸੋ ਜਿਵੇਂ ਕਿ ਤੁਸੀਂ ਦੇਖਿਆ ਦੂਸਰੀ ਵੀਡੀਓ ਦੇ ਵਿੱਚ ਵੀ mata ਜੀ ਦੀ ਸਾਂਝੀ ਲਾਈ ਸੀ, ਨਾਲ ਦੇ ਘਰ ਵਾਲਿਆਂ ਨੇ ਵੀ ਉਸੇ ਤਰ੍ਹਾਂ ਹੀ ਲਾਈ ਆ, ਉਵੇਂ ਹੀ ਵਰਕ ਕੀਤਾ ਹੋਇਆ, ਜਿਵੇਂ ਉਹ ਕਾਣਾ ਘੁੱਦੂ ਬਣਾਇਆ ਹੋਇਆ, ਜੋ ਵੀ ਤਿਤਲੀਆਂ ਬਣਾਈਆਂ ਜਾਂ ਮੋਰ ਬਣੇ ਹੋਇਆ, ਜਿਵੇਂ ਕਿ ਚੀਕਣੀ ਮਿੱਟੀ ਇਹਨਾਂ ਨੇ ਦੱਸਿਆ ਕਿ ਅਹ ਨਹਿਰ ਦੇ ਵਿੱਚੋਂ ਲੈ ਕੇ ਆਉਣੀ ਪੈਂਦੀ, ਦੂਰੋਂ ਲਿਆਉਣੀ ਪੈਂਦੀ ਹੈ। ਅਲੱਗ-ਅਲੱਗ ਚਿੱਤਰਕਾਰੀ ਦਿਖਾਈ ਵੀਰੋ ਕੀਤੀ ਹੋਈ ਬਹੁਤ ਸੋਹਣੀ। ਇਹਨਾਂ ਨੂੰ ਪੰਜਵਾਂ ਸਾਲ ਹੋ ਗਿਆ ਲਗਾਤਾਰ ਪੰਜ ਸਾਲ ਕਰਦਿਆਂ ਨੂੰ, ਤੇ ਇਸ ਵਾਰ ਲਾਸਟ ਸਾਲ ਹੈ ਇਹਨਾਂ ਦਾ, ਤੇ ਇਸੇ ਤਰ੍ਹਾਂ pooja ਕਰਦੇ ਆ। ਆਪਣੇ ਪਰਿਵਾਰ ਨੇ ਦੋ ਤਿੰਨ ਮੈਂਬਰ ਨੇ, ਉਹਨਾਂ ਨੇ ਰਲ ਕੇ ਬਣਾਈ ਆ। ਇਹ ਕਹਿੰਦੇ ਵੀ ਸਾਨੂੰ ਵੀ ਕਾਫੀ ਟਾਈਮ ਲੱਗ ਗਿਆ ਇਹਨੂੰ ਬਣਾਉਣ ਦੇ ਵਿੱਚ, ਤੇ ਕਲਰ ਵਗੈਰਾ ਭਰਿਆ, ਫਿਲ ਕੀਤੇ ਆ। ਦੇਖ ਲਓ ਅਲੱਗ-ਅਲੱਗ ਚੀਜ਼ਾਂ ਬਣਾਈਆਂ ਹੋਈਆਂ ਨੇ, ਜਿਵੇਂ ਮੋਰ ਬਣਿਆ ਹੋਇਆ। ਸੋ ਇਹਨਾਂ ਨੇ ਵੀ ਸੁੱਖ ਸੁੱਖੀ ਹੋਣੀ ਆਪਣੇ ਪਰਿਵਾਰ ਨੂੰ ਲੈ ਕੇ, ਕਿਸੇ ਚੀਜ਼ ਨੂੰ ਲੈ ਕੇ। ਪੰਜ ਤੇ ਅੱਜ ਪੰਜਵੀਂ ਲਾਸਟ ਹੈ ਇੱਥੇ, ਮਤਲਬ ਕਿ ਬਾਕੀ ਆਉਣ ਵਾਲੇ ਨੇ ਲੋਕ ਇੱਥੇ ਰੌਣਕਾਂ ਲੱਗਣਗੀਆਂ। ਜੈਸੇ ਬਹੁਤ ਸੋਹਣੀ ਚਿੱਤਰਕਾਰੀ ਜਿਹੜੀ ਦਿਖਾਉਣ ਦਾ ਮਤਲਬ ਇਹ ਚਿੱਤਰਕਾਰੀ ਬਾਕੀ ਆਪਣਾ ਪੁਰਾਣਾ ਸੱਭਿਆਚਾਰ ਵੀ ਹੈ, ਕਿਉਂਕਿ ਪੁਰਾਤਨ ਲੋਕ ਜ਼ਿਆਦਾਤਰ ਇਹ ਚੀਜ਼ਾਂ ਨੂੰ ਮੰਨਦੇ ਸੀ ਤੇ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਸੀ। ਇਹਨਾਂ ਨੇ ਅੱਜ ਵੀ ਉਸੇ ਤਰ੍ਹਾਂ ਆਪਣੇ ਪੁਰਾਤਨ ਸੱਭਿਆਚਾਰ ਨੂੰ ਕਾਇਮ ਰੱਖਿਆ, ਜਿਸ ਤਰ੍ਹਾਂ ਇਹਨਾਂ ਦੇ ਬਜ਼ੁਰਗ ਕਰਦੇ ਸੀ ਜਾਂ ਪਹਿਲਾਂ ਤੋਂ ਲੋਕ ਕਰਦੇ ਹੁੰਦੇ। ਦੇਖ ਰਹੇ ਹੋ ਤੁਸੀਂ।
ਇੰਨਾ ਕੁ ਸਾਨੂੰ ਭੇਟਾਂ ਦੀ ਹਾਜ਼ਰੀ ਲਵਾਉਣ ਦਾ ਸੱਦਾ ਦਿੱਤਾ ਤੇ ਅਸੀਂ ਬਹੁਤ ਭਗਤਾਂ ਦੇ ਜੈਕਾਰਾ ਲਾ ਦਿਓ, ਜੈਕਾਰਾ ਮੇਰੀ ਮਹਾਮਾਈ ਦਾ। ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਹੋ ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਹੋ ਜਦੋਂ ਦੀ ਮਈਆ ਨੇ ਮੇਰੀ ਬਾਂਹ ਫੜ ਲਈ ਐ, ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਕਮੀ ਵੀ ਨਾ ਰਹੀ ਐ, ਕੋਈ ਕਮੀ ਵੀ ਨਾ ਰਹੀ ਐ। ਕਮੀ ਵੀ ਨਾ ਰਹੀ ਐ, ਕੋਈ ਕਮੀ ਵੀ ਨਾ ਰਹੀ ਐ। ਹੋ ਜਦੋਂ ਦੀ ਮਈਆ ਨੇ ਮੇਰੀ ਬਾਂਹ ਫੜ ਲਈ ਐ, ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਨੀ ਮੈਂ ਦੁੱਧ ਕਾਦੇ ਨਾਲ ਰਿੜਕਾਂ, ਹੋ ਲੈ ਗਿਆ ਨੀ ਲੈ ਗਿਆ,
ਮੱਛਰ ਵਾਲਾ।
ਹੋ ਲੈ ਗਿਆ ਨੀ ਲੈ ਗਿਆ, ਹੋ ਲੈ ਗਿਆ ਨੀ ਲੈ ਗਿਆ। ਮੈਨੂੰ ਮਾਈ ਤੋਂ ਪੈਣ ਗਿਆ ਝਿੜਕਾਂ,
ਪਤਾ ਸਾਰਾ
ਮੇਰੀ ਮਹਾਮਾਈ ਦਾ ਬੋਲ ਸੱਚੇ ਦਰਬਾਰ।
ਦਸ ਮਿੰਟ ਹੋ ਗਏ।
ਆਓ ਭਗਤੋ ਤਾੜੀਆਂ। ਓ ਭੋਗ ਗਰੀਬ ਦਾ ਜੀ, ਭੋਗ ਗਰੀਬ ਦਾ। ਓ ਲਾਇਓ ਮਈਆ ਜੀ ਮੇਰੀ ਭੋਗ ਗਰੀਬ ਦਾ। ਓ ਐਸਾ ਭੋਗ ਲਗਾਇਓ ਜਿਹੜਾ ਸੰਗਤਾਂ ਨੇ ਲਾਇਓ ਮਈਆ ਜੀ ਮੇਰਾ ਭੋਗ ਗਰੀਬ ਦਾ, ਗਰੀਬ ਦਾ ਲਾਇਓ ਮਾਮਾਈ ਦਾ।
ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦਵਾਰੇ ਖੜੀਆਂ। ਖੋਲ mata ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ। ਦੂਜੀ ਆਰਤੀ ਕਰਾਂ ਤਿਆਰ, ਜੀਵੇ ਮੇ ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦਵਾਰੇ ਖੜੀਆਂ। ਖੋਲ mata ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ। ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦਵਾਰੇ ਖੜੀਆਂ। ਖੋਲ mata ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ। ਚੌਥੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦਵਾਰੇ ਖੜੀਆਂ। ਖੋਲ mata ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦਵਾਰੇ ਖੜੀਆਂ। ਖੋਲ mata ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦਵਾਰੇ ਖੜੀਆਂ। ਖੋਲ mata ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈ।
ਸੱਤਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦੁਆਰੇ ਖੜੀਆਂ। ਖੋਲ mata ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਛੜੱਪੇ ਲਾਉਂਦੀ ਮਾਇਆ। ਗੱਜ ਕੇ ਬੋਲੋ ਸਾਂਝੀ ਮਾਈ ਦੀ ਜੈਕਾਰਾ, ਸਾਂਝੀ mata ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈ mata ਦੀ।
ਓਕੇ।
ਮੈਂ ਭੋਗ ਲਵਾਇਆ।